ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਸਾਰਿਆਂ ਦਾ ਧਾਲੀਵਾਲ ਡੇਅਰੀ ਫਾਰਮ ਦੇ ਉੱਤੇ। ਦੋਸਤੋ, ਅੱਜ ਆਪਾਂ ਨੀਲੀ ਰਾਵੀ ਦੀ ਝੋਟੀ ਤੁਹਾਡੇ ਲਈ ਲੈ ਕੇ ਆਏ ਆਂਗੇ। ਦੂਜਾ ਸੂਆ ਸੂਣਾ ਇਹਨੇ, ਦਸ ਗਿਆਰਾਂ ਤਰੀਕ ਨੂੰ ਇਹਦੇ ਦਿਨ ਪੂਰੇ ਹੈਗੇ ਤੇ ਇਹ ਚੰਗੇ ਸੀਮਨ ਦੀ ਹੈਗੀ। ਬੱਲੂ ਵੰਨ ਝੋਟਾ ਜਿਹੜਾ ਨੀਲੀ ਰਾਵੀ ਦਾ ਹਨਾ, ਉਹਦੀ ਹੈ ਇਹ। ਪਹਿਲੇ ਸੂਏ ਇਹਨੇ ਬਾਰਾਂ ਸਾਢੇ ਬਾਰਾਂ ਲੀਟਰ ਦੁੱਧ ਦਿੱਤਾ ਤੇ ਇਸ ਬਾਰੇ ਇਹਦੇ ਕੋਲ ਤੋਂ ਉਮੀਦ ਹੈਗੀ ਆ ਤੇਰਾਂ ਚੌਦਾਂ ਪੰਦਰਾਂ ਦਾ ਹੀ। ਬਾਕੀ ਤੁਸੀਂ ਆਪਦੀ ਸਮਝ ਦੇ ਨਾਲ ਖਰੀਦ ਸਕਦੇ ਹੋ ਵੀ ਕਿੰਨਾ ਦੁੱਧ ਦੇ ਸਕਦੀ ਆ। ਤੇ ਹੈ ਚੰਗੇ ਸੀਮਨ ਦੀ ਆ, ਬੱਲੂ ਵੰਨ ਦੀ ਆ ਤੇ ਬਾਰਾਂ ਸਾਢੇ ਬਾਰਾਂ ਇਹਨੇ ਪਹਿਲੇ ਸੂਏ ਦੁੱਧ ਦਿੱਤਾ ਗਾ। ਤੇ ਤੁਸੀਂ ਆਪਦੀ ਤਸੱਲੀ ਕਰਕੇ ਬਾਈ ਨਾਲ ਗੱਲਬਾਤ ਕਰਕੇ, ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ, ਇਸ ਨੰਬਰ ਤੇ ਤੁਸੀਂ ਗੱਲਬਾਤ ਕਰਕੇ ਤੇ ਤੁਸੀਂ ਝੋਟੀ ਨੂੰ ਖਰੀਦ ਸਕਦੇ ਹੋ। ਤੇ ਤੁਰਦੀ ਨੂੰ ਤੁਸੀਂ ਚੈੱਕ ਕਰ ਸਕਦੇ ਹੋ। ਪਿੱਠ ਪੁੜੇ ਦੀ ਚੰਗੀ ਹੈਗੀ, ਅਡਰ ਵੀ ਸੋਹਣਾ ਦਿਖਾਉਂਦੀ ਆ, ਥਣ ਥੁਣ ਵੀ ਚੰਗੇ ਆ, ਸਾਫ਼ ਆ ਤੇ ਸੰਭੀ ਪਲੀ ਵੀ ਚੰਗੀ ਆ। ਤੇ ਕੋਈ ਵਪਾਰ ਦਾ ਕੰਮ ਨਹੀਂ ਹੈਗਾ, ਆਮ ਕਿਸਾਨ ਦੇ ਕੋਲ ਹੀ ਇਹ ਹੈਗੀ ਹੈਗੀ। ਤੇ ਜਿਹੜਾ ਮੁੱਲ ਆ ਉਹ ਫੋਨ ਤੇ ਹੋਊਗਾ, ਸਕਰੀਨ ਤੇ ਨੰਬਰ ਚੱਲੀ ਜਾਂਦਾ, ਇਸ ਨੰਬਰ ਤੇ ਤੁਸੀਂ ਬਾਈ ਨਾਲ ਗੱਲਬਾਤ ਕਰ ਸਕਦੇ ਹੋ। ਪਿੰਡ ਕਠਾਲਾ, ਤਹਿਸੀਲ ਤੇ ਮਲੇਰ ਤੇ ਜ਼ਿਲ੍ਹਾ ਮਲੇਰਕੋਟਲਾ, ਤਹਿਸੀਲ ਤੇ ਜ਼ਿਲ੍ਹਾ ਮਲੇਰਕੋਟਲਾ ਪੈਂਦਾ ਤੇ ਪਿੰਡ ਹੈਗਾ ਵਾ ਕਠਾਲਾ। ਤੇ ਤੁਸੀਂ ਆਪਦੀ ਤਸੱਲੀ ਕਰਕੇ ਤੇ ਝੋਟੀ ਨੂੰ ਖਰੀਦ ਸਕਦੇ ਹੋ ਤੇ ਤੁਰਦੀ ਤਾਂ ਤੁਸੀਂ ਜੱਜਮੈਂਟ ਕਰ ਸਕਦੇ ਹੋ ਤੇ ਆਪਦੀ ਤਸੱਲੀ ਕਰਕੇ ਤੇ ਉੱਥੇ ਆ ਕੇ ਤੁਸੀਂ ਝੋਟੀ ਨੂੰ ਖਰੀਦ ਸਕਦੇ ਹੋ। ਵੀਡੀਓ ਦੇਖਣ ਦੇ ਲਈ ਸਾਰਿਆਂ ਦਾ ਧੰਨਵਾਦ ਹੈ ਜੀ।